ਕਬੂਤਰਬਾਜੀ ਆ।
ਅੱਧਾ ਕਾਲਾ ਤੋਸਾ। ਇਹ ਜਾਨਵਰ ਸੀ, ਇਹ ਕਰਨਾ ਜੀ ਅਸੀਂ। ਇਹ ਟਾਈਮ ਦੇ ਵਿੱਚ ਆ, ਬਾਰਾਂ ਦਸ ਤੱਕ ਦਾ ਟਾਈਮ ਆ, ਧਿਆਨ ਦਿਓ। ਜਿਹੜੇ ਦੋ ਕਬੂਤਰ ਬਾਈ ਕਹਿੰਦੇ ਸੀ, ਇੱਕ ਰਮਨ ਲੁਹਾਰਾ, ਇੱਕ ਰਮਨਪ੍ਰੀਤ ਲੁਹਾਰਾ, ਜਿਹੜਾ ਆ ਰੰਗ ਬੋਲਿਆ, ਇਹ ਜਾਨਵਰ ਅਸੀਂ ਕੱਟਣਾ, ਇਹ ਟਾਈਮ ਦੇ ਵਿੱਚ ਆ, ਸਹੀ ਕਰਾਉਣਾ ਹੈਗਾ।
ਪਿੰਡ ਨੱਤ ਅੱਜ ਕਬੂਤਰਬਾਜੀ ਹੈ ਜੀ। ਜਿਵੇਂ ਕਿ ਦੇਖ ਰਹੇ ਹੋ ਕਿ ਸਾਰੇ ਪਾਸੇ ਇਕੱਠ ਬਹੁਤ ਹੋਇਆ ਪਿਆ, ਕਬੂਤਰ ਛੱਡੇ ਹੋਏ ਨੇ ਸਵੇਰ ਦੇ।
ਸਵੇਰੇ ਸੱਤ ਵਜੇ।
ਸਵੇਰ
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਤਿੱਖੀ ਤੇਜ਼ ਧੁੱਪ ਦੇ ਵਿੱਚ ਵੀ ਸਾਰੇ ਲੋਕ ਡਟੇ ਹੋਏ ਨੇ ਤੇ ਤੁਸੀਂ ਨੀਚੇ ਦੇਖ ਸਕਦੇ ਹੋ, ਸਾਰਿਆਂ ਦੀਆਂ ਗਰਦਨਾਂ ਉੱਪਰ ਨੂੰ ਆ, ਕੋਲੀ ਸਾਰਿਆਂ ਨੂੰ ਵਿਪਤਾ ਪਾਈ ਹੋਈ ਆ, ਕਿਸੇ ਦਾ ਕਬੂਤਰ ਦਿਖਦਾ, ਕਿਸੇ ਦਾ ਨਹੀਂ।
ਹੂੰ ਕਈ ਇੱਥੇ ਨੇ ਤੇ ਕਈ ਪਿੰਡ ਵਿੱਚ ਨੇ ਆਪਣੇ ਕਬੂਤਰਾਂ ਦੇ। ਤੇ ਸਾਡੇ ਤਾਰੀ ਵੀਰ ਦਰਸ਼ਕਾਂ ਨਾਲ ਗੱਲ ਕਰਦੇ ਹੋਏ।
ਠੀਕ ਆ, ਘਬਰਾਓ ਨਾ ਮੇਰਾ ਭਰਾ,
ਤੇ ਵਾਰੀ ਵਾਰੀ ਗੱਲ ਕਰਦੇ ਆ ਸਾਰਿਆਂ ਨਾਲ।
ਉੱਪਰ ਤੁਸੀਂ ਦੇਖ ਸਕਦੇ ਹੋ ਕਬੂਤਰ ਇਕੱਠੇ ਹੋ ਚੁੱਕੇ ਨੇ, ਝੁੰਡ ਬਣ ਗਿਆ ਕਬੂਤਰਾਂ ਦਾ, ਥੱਲੇ ਆ ਗਏ, ਪਹਿਲਾਂ ਉੱਪਰ ਤਾਹਾਂ ਚੜ੍ਹ ਗਏ ਸੀਗੇ।
ਨਾਲੇ ਹੁਣ ਅੱਗੇ ਤੋਂ ਅਸੀਂ ਐ ਕਰਨਾ ਨਾ, ਨਾਲ ਦੀ ਨਾਲ ਹੀ ਬੰਦਿਆਂ ਨੂੰ ਆਪਾਂ ਹਫਤਾ ਪਹਿਲਾਂ ਹੀ ਐਂਟਰੀਆਂ ਲੈ ਲਿਆ ਕਰਾਂਗੇ, ਉਹ ਆਪਾਂ ਨੂੰ ਸੌਖਾ ਰਹਿੰਦਾ।
ਹਾਂ ਹਾਂ ਗੱਲ ਤਾਂ ਉਹੀ ਗਾਹਾਂ ਨੂੰ ਇਹ ਕੰਮ
ਨਾਲ ਦੀ ਨਾਲ ਅਗਲੇ ਦੀ ਤਿਆਰੀ ਚੱਲਦੀ ਹੈ ਤੇ ਸਾਡੇ
ਬਿਲਕੁਲ ਜੀ ਬਿਲਕੁਲ, ਕੋਈ ਬਾਕੀ ਕੋਈ ਚੱਕਰ ਵਾਲੀ ਗੱਲ ਨਹੀਂ।
ਉਹ ਬੰਦੇ ਇੱਕ ਆਰਾਮ ਨਾਲ ਬੈਠੇ ਰਹਿੰਦੇ ਆ।
ਵੀਰ,
ਮੈਂ ਕਿਹਾ ਟੈਨਸ਼ਨ ਫਿਰ ਲੰਗਰ ਪ੍ਰਸਾਦਾ ਛਕੋ ਵੀਰੇ।
ਨਾ ਕੋਈ ਨਾ ਕੋਈ ਨਾ ਭਰਾ,
ਹਾਂ, ਤੁਹਾਡੇ ਵਾਸਤੇ ਹੀ ਆ ਵੀਰੇ ਸਾਰੀ ਸੇਵਾ, ਠੀਕ ਆ।
ਆਪਾਂ ਦਿਖਾ ਦੇ ਬੈਠਣਾ ਭਰਾ ਥੱਲੇ, ਕੋਈ ਗੱਲ ਨਹੀਂ।
ਮੈਂ ਕਿਹਾ ਬਹੁਤ ਧੰਨਵਾਦ ਤੁਹਾਡਾ ਭਰਾ, ਸਾਰਿਆਂ ਦਾ ਸਹਿਯੋਗ ਦੇਣ ਦਾ।
ਸਾਡੇ ਤਾਰੀ ਵੀਰ ਬਾਉਂਸਰ ਤੇ ਆਪਣਾ ਸਾਰਾ ਸਾਂਭਦੇ ਹੋਏ।
ਸਤਿ ਸ੍ਰੀ ਅਕਾਲ ਆ ਜੀ।
ਮੁਕਾਬਲਾ ਇਹਨਾਂ ਨੇ ਆਰੰਭ ਕੀਤਾ ਜੀ ਤੇ ਹੋਰ ਵੀ ਵੀਰ ਬੈਠੇ ਨੇ, ਇੱਕ ਵੀਰ ਮਾਈਕ ਤੇ ਲੱਗੇ ਹੋਏ ਨੇ ਤੇ ਸਾਰੇ ਆਪੋ ਆਪਣੀਆਂ ਡਿਊਟੀਆਂ ਨਿਭਾ ਰਹੇ ਆ।
ਬਾਈ ਸਾਰੇ ਕਬੂਤਰਬਾਜ਼ ਵੀਰ ਧਿਆਨ ਦਿਓ ਵੀ ਜਾਨਵਰ ਸਾਰੇ ਥੱਲੇ ਆਏ ਹੋਏ ਨੇ, ਆਪੋ ਆਪਣੇ ਜਾਨਵਰਾਂ ਤੇ ਨਿਗਾਹ ਮਾਰ ਲਓ। ਉੱਪਰ ਹੁਣ ਕੋਈ ਜਾਨਵਰ ਨਹੀਂ ਹੈਗਾ।
ਗੁਰਦੁਆਰੇ ਵਿੱਚ ਲੰਗਰ ਤਿਆਰ ਹੈ ਤੇ ਦਰਸ਼ਕਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਸਾਰੇ ਆ ਕੇ ਲੰਗਰ ਛਕੋ ਤੇ ਆਪਦੇ ਆਪਦੇ ਕਬੂਤਰ ਦਾ ਧਿਆਨ ਰੱਖੋ।
ਜਿਹੜਿਆਂ ਤੇ ਟਾਈਮ ਆ ਬਾਰਾਂ ਦਸ ਤੱਕ ਦਾ, ਇੱਕ ਇੱਕ ਕੱਲਾ ਕੱਲਾ ਵੀਰ ਠੰਡੇ ਮਤੇ ਨਾਲ ਸਹੀ ਕਰਾਓ।
ਜਿਵੇਂ ਜਿਵੇਂ ਬੋਲੀ ਲੱਗਦੀ ਆ ਤਾਂ ਆਪਦਾ ਕਬੂਤਰ ਆ ਕੇ ਦਿਖਾਈ ਜਾਓ।
ਤੇ ਤਾਰੀ ਵੀਰੇ, ਕਿਵੇਂ ਚੱਲ ਰਹੀ ਹੈ ਬਾਜੀ ਫਿਰ?
ਬਹੁਤ ਵਧੀਆ ਜੀ, ਮਾਲਕ ਦੀ ਮਿਹਰ ਨਾਲ ਬਹੁਤ ਵਧੀਆ।
ਹੈਪੀ ਆ ਵਧੀਆ ਯਾਰ, ਬਿੱਲਾ ਬੇਤਵਾਰ ਸਹੀ ਹੋ ਗਿਆ,
ਸਾਰਾ ਐਨ ਆਰ ਆਈ, ਸਾਰਾ ਪਿੰਡ ਦਾ ਯੂਥ ਇੱਕ ਆ, ਕੋਈ ਪਾਰਟੀ ਬਾਜੀ ਨਹੀਂ ਹੈ।
ਸਾਰੇ ਸਾਰੇ ਸਹਾਇਤਾ ਕਰ ਰਹੇ ਨੇ।
ਸਹੀ ਹੋ ਗਿਆ ਵੀਰੇ, ਸਹੀ ਕਰਾਓ ਬਿੱਲਾ ਬੇਤਵਾਰ, ਸਹੀ ਕਰਾਓ ਜਾਨਵਰ ਤੇ ਟਾਈਮ ਆ।
ਸਾਰੇ ਸਾਰਿਆਂ ਦੇ ਸਹਿਯੋਗ ਨਾਲ, ਹਰੇਕ ਬੰਦੇ ਦੇ ਨਾਲ ਸਹਿਯੋਗ ਨਾਲ ਜਿਹੜੀ ਬਾਜੀ ਆ ਪੂਰੀ ਟੌਪ ਤੇ ਆ ਜੀ।
ਬਾਬਾ ਸੁੱਖ ਰੱਖੇ, ਆਉਣ ਵਾਲੇ ਅਗਲੇ ਸੀਜ਼ਨਾਂ 'ਚ ਵੀ ਇਦਾਂ ਹੀ ਹੋਣ। ਕਬੱਡੀ ਟੂਰਨਾਮੈਂਟ ਹੋਵੇ, ਚਾਹੇ ਬਾਜੀ ਹੋਵੇ, ਕੋਈ ਵੀ ਆਈਟਮ, ਚਾਹੇ ਬੌਲਦਾਂ ਦੀ ਹੋਵੇ ਰੇਸ, ਚਾਹੇ ਹੋਵੇ ਕੁੱਤਿਆਂ ਦੀਆਂ, ਸਾਰੀਆਂ ਖੇਡ ਮੁਕਾਬਲੇ ਵਧੀਆ ਹੀ ਹੋਣਗੇ।
ਤੇ ਤੇ ਇਹਦਾ ਮਤਲਬ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਹੁਣ ਉੱਠ ਰਹੇ ਨੇ, ਉਹ ਪਾਰਟੀਬਾਜ਼ੀ ਖਤਮ ਕਰ ਰਹੇ ਨੇ, ਸਾਰੇ ਮਿਲ ਕੇ ਫਿਰ ਆਪਣਾ ਜੋ ਵੀ ਖੇਡਾਂ ਨੇ ਮਿਲ ਕੇ ਕਰਾ ਰਹੇ ਨੇ।
ਬਿਲਕੁਲ ਜੀ ਬਿਲਕੁਲ, ਕਿਉਂ ਪਾਰਟੀਬਾਜੀ ਚ ਇੱਦਾਂ ਜੀ, ਪਾਰਟੀਬਾਜੀ ਦਾ ਕੋਈ ਤੋੜ ਨਹੀਂ ਹੈ। ਇੱਕ ਦੂਜੇ ਦੀਆਂ ਵਧਵੀਂ ਘਟਵੀਂ ਕਰਨੀ ਉਹ ਕੋਈ ਨਹੀਂ। ਸਾਡੇ ਮੁੰਡੇ ਇੱਦਾਂ ਦੇ ਸਾਰੇ ਇਕੱਠੇ ਹੀ ਨੇ, ਇੱਕ ਪਰਿਵਾਰ ਵਾਂਗੂ ਹੀ ਆ। ਦੁੱਖ ਦੇ ਵਿੱਚ ਵੀ ਖੜਦੇ ਨੇ ਤੇ ਸੁੱਖ ਦਾ ਤੁਹਾਡੇ ਸਾਹਮਣੇ ਆ, ਤੁਸੀਂ ਠਾਠਾ ਮਾਰਦਾ ਇਕੱਠ ਦੇਖ ਵੀ ਲਿਆ ਹੋਣਾ।
ਆਹ ਉਹ ਤਾਂ ਦੇਖ ਹੀ ਰਹੇ ਹਾਂ ਜੀ।
ਇਹ ਸਾਰਿਆਂ ਦਾ ਸਹਿਯੋਗ ਹੀ ਆ, ਪਿਆਰ ਆ।
ਚਲੋ ਇਹ ਵਧੀਆ ਇੱਕ ਵੀ ਸਾਰੇ ਇਕੱਠੇ ਹੋ ਰਹੇ ਨੇ, ਨਸ਼ਿਆਂ ਤੋਂ ਦੂਰ ਹੋ ਰਹੇ ਨੇ, ਠੀਕ ਆ।
ਬਿਲਕੁਲ ਜੀ ਬਿਲਕੁਲ ਬਿਲਕੁਲ,
ਜਿਨ੍ਹਾਂ ਨੂੰ ਤੋੜ ਆਪਣੀ ਕਬੂਤਰਬਾਜ਼ੀ ਦੇ ਨਸ਼ਾ ਜਿਨ੍ਹਾਂ ਨੂੰ, ਉਹ ਵੀ ਉਹ ਨਸ਼ੇ ਤੋਂ ਵਧੀਆ ਵਾ।
ਹਾਂ ਹਾਂ ਹਾਂ, ਇਹ ਸ਼ੌਂਕ ਆ ਜੀ। ਇਹ ਇਹ ਬੱਬੂ ਮਾਨ ਸਾਹਿਬ ਦਾ ਗਾਣਾ ਵੀ ਆ ਇੱਕ, ਸ਼ੌਂਕ ਕਬੂਤਰਬਾਜੀ ਦਾ, ਇਹ ਸ਼ੌਂਕ ਆ।
ਇਹ ਸ਼ੌਂਕ ਆ, ਸ਼ੌਂਕ ਵੀ, ਹਾਂ ਸ਼ੌਂਕ ਵੀ ਕਹਿ ਲਓ ਵੀ ਇੱਕ ਆਪਾਂ ਜਿਵੇਂ ਕਹਿੰਦੇ ਵੀ ਨਸ਼ਿਆਂ ਦੀ ਤੋੜ ਲਾ ਦੀ, ਉਵੇਂ ਕਬੂਤਰਬਾਜ਼ੀ ਦੀ ਤੋੜ ਆ, ਠੀਕ ਆ, ਕਬੱਡੀ ਦੀ ਤੋੜ ਆ, ਬਲਦਾਂ ਦੀ ਤੋੜ ਆ।
ਬਿਲਕੁਲ ਜੀ ਬਿਲਕੁਲ, ਇਹ ਉਹੀ ਸਮਝ ਸਕਦਾ ਜਿਹਨੇ, ਹਾਂ, ਜਿਹਨੇ ਬੱਚਿਆਂ ਵਾਂਗੂ ਕਬੂਤਰ ਪਾਲੇ ਨੇ ਨਾ, ਜਿਹਨੇ ਸੇਵਾ ਕੀਤੀ ਆ, ਤੇ ਉਹ ਫਿਰ ਫਲ ਦੇਖਣ ਲਈ ਤਾਂ ਆਉਂਦਾ ਹੀ ਆ, ਉਹੀ ਬਾਜੀ ਛੱਡ ਸਕਦਾ। ਜਿਹਨੇ ਦਿਨ ਭਰ ਰਾਤ ਸੇਵਾ ਕੀਤੀ ਹੋਊਗੀ ਜਾਨਵਰ ਦੀ, ਪੁੱਤਾਂ ਵਾਂਗੂ ਪਾਲਿਆ, ਖੁਰਾਕ ਦੇ ਕੇ ਹੀ ਰਿਜ਼ਲਟ ਦਿੰਦੇ।
ਹਾਂ ਹਾਂ, ਜਿਹਨੇ ਪੁੱਤਾਂ ਵਾਂਗੂ ਪਾਲਿਆ ਉਹੀ ਧੁੱਪੇ ਖੜ ਸਕਦਾ ਇੰਨੀ ਕੈੜੀ ਧੁੱਪ 'ਚ, ਨਹੀਂ ਹੋਰ ਕੋਈ ਤਾਂ ਛਾਵੇਂ ਜਾ ਕੇ ਬਹਿ ਜਾਂਦੇ ਨੇ, ਠੀਕ ਹੈ ਨਾ।
ਬਿਲਕੁਲ ਜੀ ਬਿਲਕੁਲ, ਇੰਨੀ ਕੈੜੀ ਧੁੱਪ ਦੇ ਵਿੱਚ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਤੇ ਅੱਜ ਦੇ ਮੁਕਾਬਲੇ 'ਚ ਕੀ ਕੀ ਇਨਾਮ ਨੇ ਵੀਰੇ?
ਅੱਜ ਦੇ ਇਨਾਮ ਚ ਇਨਾਮ ਹੀ ਬਹੁਤ ਨੇ ਜੀ, ਛੇ ਇਨਾਮ ਨੇ, ਪਲੱਸ ਕੱਪ ਵੀ ਨੇ।
ਅੱਛਾ,
ਹਾਂ, ਛੇ ਇਨਾਮ ਨੇ, ਵਿੱਚ ਕੱਪ ਵੀ ਆ।
ਇਨਾਮ ਹਲੇ ਥੋੜੀ ਦੇਰ ਲਈ ਗੁਪਤ ਰੱਖੇ ਜਾਣਗੇ।
ਹਾਂ।
ਨਹੀਂ, ਗੁਪਤ ਨਹੀਂ, ਆਪਾਂ ਨਾਮ ਹੁਣੇ ਹੀ ਦੱਸਾਂਗੇ ਸਰ, ਕਿਉਂ ਕੰਮਕਾਰ ਰੁਝੇਵੇਂ ਕਰਕੇ ਧਿਆਨ।